ਇਹ ਇੱਕ ਗਲਤੀ ਤੁਹਾਡੀ ਸਾਰੀ ਭਗਤੀ ਬੇਕਾਰ ਕਰ ਰਹੀ ਹੈ। ਤੁਸੀਂ ਰੋਜ਼ ਪਾਠ ਕਰਦੇ ਹੋ, ਸੇਵਾ ਕਰਦੇ ਹੋ, ਪਰ ਫਿਰ ਵੀ ਮਨ ਨੂੰ ਸ਼ਾਂਤੀ ਨਹੀਂ ਮਿਲਦੀ। ਇੰਨੀ ਭਗਤੀ ਦੇ ਬਾਵਜੂਦ ਅੰਦਰ ਖਾਲੀਪਣ ਕਿਉਂ ਹੈ? ਇਹ ਗਲਤੀ ਹੈ ਹਉਮੈ ਜਾਣੀ ਹੰਕਾਰ, ਜੋ ਸਾਡੇ ਅੰਦਰ ਹੀ ਬੈਠਾ ਹੈ। ਹਉਮੈ ਸਿਰਫ ਪੈਸੇ ਦਾ ਹੰਕਾਰ ਨਹੀਂ, ਸਗੋਂ ਆਪਣੀ ਭਗਤੀ ਅਤੇ ਨੇਕੀ ਦਾ ਘਮੰਡ ਹੋਣਾ ਇਸ ਦਾ ਸਭ ਤੋਂ ਖਤਰਨਾਕ ਰੂਪ ਹੈ। ਹਉਮੈ ਦੀਰਘ ਰੋਗ ਹੈ, ਦਾਰੂ ਭੀ ਇਸ ਮਾਹਿ। ਭਾਵ ਹਉਮੈ ਇੱਕ ਗੰਭੀਰ ਰੋਗ ਹੈ, ਪਰ ਇਸ ਦਾ ਇਲਾਜ ਵੀ ਹੋ ਸਕਦਾ ਹੈ ਜੇ ਆਪਾਂ ਗਿਆਨ ਲੈ ਲਈਏ, ਗੁਰਬਾਣੀ ਦਾ ਉਪਦੇਸ਼ ਲੈ ਲਈਏ। ਅਸੀਂ ਭਗਤੀ ਰੱਬ ਨੂੰ ਮਿਲਣ ਲਈ ਨਹੀਂ, ਸਗੋਂ ਦੁਨੀਆ ਵਿੱਚ ਚੰਗੇ ਵਿਅਕਤੀ ਵਜੋਂ ਮਸ਼ਹੂਰ ਹੋਣ ਲਈ ਕਰਨ ਲੱਗ ਪੈਂਦੇ ਹਾਂ। ਪਰ ਗੁਰਬਾਣੀ ਦਾ ਫੈਸਲਾ ਹੈ, ਹਉਮੈ ਨਾਵੇਂ ਨਾਲ ਵਿਰੋਧ ਹੈ, ਦੋਇ ਨਾ ਵਸੇ ਇਕ ਠਾਏ, ਕਿ ਜਿੱਥੇ ਹੰਕਾਰ ਹੈ ਉੱਥੇ ਸੱਚ ਪ੍ਰਗਟ ਨਹੀਂ ਹੋ ਸਕਦਾ। ਇਸ ਦਾ ਮਤਲਬ ਹੈ ਕਿ ਹਉਮੈ ਤੇ ਰੱਬ ਦਾ ਨਾਮ ਇੱਕ ਦਿਲ ਵਿੱਚ ਇਕੱਠੇ ਨਹੀਂ ਰਹਿ ਸਕਦੇ। ਆਓ ਆਪਣੀ ਭਗਤੀ ਨੂੰ ਪਰਖੀਏ, ਉਸ ਪਿੱਛੇ ਨੀਅਤ ਕੀ ਹੈ। ਜੇ ਹਉਮੈ ਦਾ ਰੋਗ ਦਿਸੇ ਤਾਂ ਇਸ ਦਾ ਇਲਾਜ ਗੁਰਬਾਣੀ ਹੈ। ਜਿਵੇਂ ਫਰਮਾਨ ਹੈ, ਗੁਰ ਕੈ ਸ਼ਬਦ ਹਉਮੈ ਬਿਖ ਮਾਰੈ। ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਨੀ ਚਾਹੀਦੀ ਹੈ, ਜਿਹੜਾ ਵਿੱਚੋਂ ਗਿਆਨ ਮਿਲੇ ਉਹਨੂੰ ਆਪਣੇ ਉੱਤੇ ਲਾਗੂ ਕਰਨਾ ਚਾਹੀਦਾ ਹੈ। ਕੀ ਕਦੇ ਮਹਿਸੂਸ ਹੁੰਦਾ ਕਿ ਜ਼ਿੰਦਗੀ ਬਸ ਆਪਣੇ ਆਪ ਚੱਲ ਰਹੀ ਹੈ? ਤੁਸੀਂ ਜਾਗ ਰਹੇ ਹੋ ਪਰ ਸੁਰਤ ਕਿਤੇ ਹੋਰ ਹੈ। ਇਹ ਉਹ ਨੀਂਦ ਹੈ ਜਿਸ ਦੀ ਗੁਰਬਾਣੀ ਗੱਲ ਕਰਦੀ ਹੈ। ਇਹ ਸੁਪਨਾ ਸੋਵਤ ਨਹੀਂ ਜਾਣੇ, ਅਚੇਤ ਵਿਵਸਥਾ ਮੈਂ ਲਪਟਾਨੇ। ਜਿੰਨਾ ਚਿਰ ਕੋਈ ਵਿਅਕਤੀ ਸੁੱਤਾ ਪਿਆ ਹੈ ਅਤੇ ਉਹ ਸੁਪਨਾ ਦੇਖਦਾ ਹੈ, ਸੁਪਨੇ ਵਿੱਚ ਉਸਨੂੰ ਇਹ ਨਹੀਂ ਗਿਆਨ ਹੁੰਦਾ ਕਿ ਉਹ ਸੁਪਨਾ ਦੇਖ ਰਿਹਾ ਹੈ, ਕਿਉਂਕਿ ਉਹ ਸੁੱਤਾ ਹੋਇਆ ਹੈ। ਬੇਹੋਸ਼ੀ ਦੀ ਅਵਸਥਾ ਦੇ ਵਿੱਚ ਹੋਣ ਕਰਕੇ ਉਹ ਇਹ ਸੁਪਨੇ ਨੂੰ ਹੀ ਸੱਚ ਮੰਨਦਾ ਹੈ। ਇਸੇ ਤਰ੍ਹਾਂ ਇਹ ਜਿਹੜਾ ਇਹ ਸਗਲ ਸੰਸਾਰ ਹੈ, ਇਹ ਸੁਪਨਾ ਹੈ, ਪਰ ਜਿੰਨਾ ਚਿਰ ਮਨ ਸੋਇਆ ਮਾਇਆ ਬਸਮਾਦ, ਜਿੰਨਾ ਚਿਰ ਮਨ ਵਿੱਚ ਮਾਇਆ ਦੀਆਂ ਇੱਛਾਵਾਂ ਹਨ, ਮਨ ਬਾਹਰ ਭੱਜ ਰਿਹਾ ਹੈਗਾ, ਉਨੀ ਦੇਰ ਇਹ ਪਤਾ ਨਹੀਂ ਲੱਗਦਾ ਕਿ ਮੈਂ ਸੁੱਤਾ ਪਿਆ ਕਿ ਜਾਗ ਰਿਹਾ ਹਾਂ। ਮਹੱਲਾ ਪੰਜਵਾਂ। ਆਨੰਦ ਸੁਖ ਬਿਸਰਾਮ ਨਿਤ ਹਰ ਕਾ ਕੀਰਤਨ ਗਾਏ, ਅਵਰ ਸਿਆਣਪ ਛਾੜ ਦੇ ਨਾਨਕ ਉਦਰਸ ਨਾਏ। ਸਤਿਗੁਰ ਜੀ ਉਪਦੇਸ਼ ਕਰਦੇ ਹਨ ਕਿ ਹਿਰਦੇ ਵਿੱਚ ਆਨੰਦ ਤੇ ਸੁੱਖ ਸ਼ਾਂਤੀ ਹਮੇਸ਼ਾ ਉਦੋਂ ਹੁੰਦੀ ਹੈ। ਨਿਤ ਦਾ ਮਤਲਬ ਹਮੇਸ਼ਾ ਜਿਹੜੀ ਸ਼ਾਂਤੀ ਰਹਿੰਦੀ, ਜਿਹੜਾ ਸਦਾ ਆਨੰਦ ਰਹਿੰਦਾ ਹੈ। ਹਰ ਕਾ ਕੀਰਤਨ ਗਾਏ, ਜਦੋਂ ਆਪਾਂ ਸੱਚ ਦੇ ਗਿਆਨ ਦੀ ਸਮਝ ਲੈਂਦੇ ਹਾਂ। ਹੁਣ ਕੀਰਤਨ ਜਿਹੜਾ ਹੈਗਾ ਸ਼ਬਦ, ਉਹਦਾ ਮਤਲਬ ਇਹ ਨਹੀਂ ਹੈਗਾ ਕਿ ਬਾਜੇ ਦੇ ਨਾਲ ਜਿਹੜਾ ਕੀਰਤਨ ਕਰਨ ਨੂੰ ਗੁਰਬਾਣੀ ਕੀਰਤਨ ਨਹੀਂ ਮੰਨਦੀ। ਗੁਰਬਾਣੀ ਅਨੁਸਾਰ ਕੀਰਤਨ ਜਿਹੜਾ ਹੈਗਾ, ਅਨੰਦਨ ਕੀਰਤਨ ਕੇਵਲ ਬਖਾਨ, ਜਿਹੜਾ ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਕੇ ਉਹਦਾ ਅੱਗੇ ਗਿਆਨ ਦੇਣਾ ਹੈਗਾ, ਉਹਦੀ ਅੱਗੇ ਜਾਣਕਾਰੀ ਦੇਣੀ ਆ, ਬਖਾਨ ਕਰਨਾ ਹੈਗਾ, ਉਹਨੂੰ ਕਿਹਾ ਹੈਗਾ ਕੀਰਤਨ। ਕੀਰਤ ਕਰਨ ਸਰਨ ਮਨ ਮੋਹਨ ਜੋਹਨ ਪਾਪ ਬਿਦਾਰਨ ਕੋ। ਹੁਣ ਉਹ ਕੀਰਤ ਜਿਹੜਾ ਹੈਗਾ, ਜਿਹੜਾ ਅੰਦਰ ਅਗਿਆਨਤਾ ਹੁੰਦੀ ਹੈ, ਉਹ ਸਾਰੀ ਨੂੰ ਦੂਰ ਕਰ ਦਿੰਦਾ ਹੈ। ਸ਼ਬਦ ਪੜ੍ਹਨ ਨੂੰ ਜਦੋਂ ਕੀਰਤਨ ਕਹਿ ਦਿੱਤਾ ਆਪਾਂ, ਤਾਂ ਉਹਦੇ ਜਿਹੜੇ ਅਸਲੀ ਅਰਥ ਗੁਪਤ ਹੋ ਗਏ ਆ। ਜਿੰਨੇ ਵੀ ਕੀਰਤਨ ਕਰ ਰਹੇ ਹਨ, ਕੀ ਉਹਨਾਂ ਦੇ ਅੰਦਰ ਆਨੰਦ, ਸੁੱਖ, ਵਿਸਰਾਮ ਹੈ? ਜੇ ਨਹੀਂ ਹੈ ਤੇ ਇਹਦਾ ਮਤਲਬ ਇਹ ਕੀਰਤਨ ਨਹੀਂ ਹੈ, ਇਹ ਸ਼ਬਦ ਪੜ੍ਹਨਾ ਹੈ। ਕੀਰਤਨ ਦਾ ਮਤਲਬ ਕਿ ਜਦੋਂ ਆਪਾਂ ਗੁਰਬਾਣੀ ਦਾ ਉਪਦੇਸ਼ ਲੈ ਕੇ, ਸੁਣ ਕੇ, ਮੰਨ ਕੇ ਉਹਦੀ ਵਿਚਾਰ ਕਰਦੇ ਹਾਂ, ਉਹਦੇ ਅਨੁਸਾਰ ਚੱਲਦੇ ਹਾਂ, ਫਿਰ ਅੰਦਰੋਂ ਜਿਹੜਾ ਗਿਆਨ ਪ੍ਰਗਟ ਹੁੰਦਾ ਹੈ, ਉਹ ਫਿਰ ਕੀਰਤੀ ਕਰਦਾ ਜਿਹੜਾ ਉਹ ਗੁਰਮੁਖ ਹੁੰਦਾ ਹੈ, ਉਹਨੂੰ ਕੀਰਤਨ ਕਰਨਾ ਕਹਿੰਦੇ ਹਨ। ਤੇ ਉਸ ਕੀਰਤਨ ਦੇ ਨਾਲ ਕੀ ਹੁੰਦਾ ਹੈ? ਨਿਤ ਹਰ ਕਾ ਕੀਰਤਨ ਗਾਈ, ਸਦਾ ਹੀ ਜਿਹੜਾ ਹਰ ਕਾ ਕੀਰਤਨ ਉਹ ਗਾਉਂਦਾ ਹੈ, ਗੁਰਬਾਣੀ ਦੇ ਸ਼ਬਦ ਦੀ ਵਿਚਾਰ ਕਰਦਾ, ਫਿਰ ਉਹਦਾ ਵਖਾਨ ਕਰਦਾ ਹੈ, ਉਹਦੇ ਹਿਰਦੇ ਵਿੱਚ ਆਨੰਦ, ਸੁੱਖ, ਵਿਸਰਾਮ, ਉਹਨੂੰ ਆਨੰਦ ਵੀ ਹੁੰਦਾ, ਉਹਨੂੰ ਸੁੱਖ ਵੀ ਹੁੰਦਾ, ਤਾਂ ਉਹਦਾ ਹਿਰਦਾ ਸ਼ਾਂਤ ਚਿੱਤ ਹੁੰਦਾ ਹੈ। ਅਵਰ ਸਿਆਣਪ ਛਾਡ ਦੇ ਨਾਨਕ ਉਦਰਸ ਨਾਏ। ਸਤਿਗੁਰੂ ਜੀ ਕਹਿ ਰਹੇ ਹਨ ਕਿ ਬਾਕੀ ਸਾਰੀਆਂ ਸਿਆਣਪਾਂ ਨੂੰ ਛੱਡ ਦੇ, ਜੇ ਤੂੰ ਚਾਹੁੰਦਾ ਹੈ ਕਿ ਭਵ ਸਾਗਰ ਤੋਂ ਪਾਰ ਹੋਣਾ ਹੈ ਤਾਂ ਫਿਰ ਜਿਹੜਾ ਸੱਚ, ਜਿਹੜਾ ਆਪਣਾ ਮੂਲ ਹੈ, ਜਿਹੜਾ ਹਰ ਹੈ, ਜਿਹੜਾ ਅੰਦਰ ਸਾਹ ਲੈਂਦਾ ਹੈ, ਉਹਦੀ ਵਡਿਆਈ ਕਰ। ਵੱਡੇ ਕੀਆਂ ਵਡਿਆਈਆਂ ਕਿਛ ਕਹਿਣਾ ਕਥਨ ਨਾ ਜਾਏ। ਉਹ ਵੱਡਾ ਹੈ ਤੇ ਉਹਦੀਆਂ ਜਿਹੜੀਆਂ ਵਡਿਆਈਆਂ ਉਹ ਕਹੀਆਂ ਨਹੀਂ ਜਾ ਸਕਦੀਆਂ, ਤੇ ਜਿਹੜਾ ਉਹ ਕਹਿਣ ਲੱਗ ਜਾਂਦਾ ਹੈ ਬਸ ਉਹਦੇ ਵਿੱਚ ਹੀ ਸਮਾ ਜਾਂਦਾ ਹੈ। ਪੌੜੀ। ਨਾ ਤੂੰ ਆਵੈ ਬਸ ਬਹੁਤ ਘਿਣਾਵਣੇ, ਨਾ ਤੂੰ ਆਵੈ ਬਸ ਵੇਦ ਪੜ੍ਹਾਵਣੇ, ਨਾ ਤੂੰ ਆਵੈ ਬਸ ਤੀਰਥ ਨਹਾਈਐ, ਨਾ ਤੂੰ ਆਵੈ ਬਸ ਧਰਤੀ ਧਾਈਐ। ਇਹਦੇ ਵਿੱਚ ਜਿੰਨੇ ਵੀ ਟੀਕਾਕਾਰ ਹਨ, ਉਹਨਾਂ ਨੇ ਜਿਹੜੇ ਅਰਥ ਕੀਤੇ ਹਨ, ਉਹਨਾਂ ਨੇ ਅਰਥ ਇਹ ਕੀਤੇ ਹਨ ਕਿ ਹੇ ਪ੍ਰਭੂ, ਬਹੁਤੇ ਵਿਖਾਵੇ ਦੇ ਤਰਲਿਆਂ ਲਿਆਂ, ਵੇਦ ਪੜ੍ਹਨ ਪੜ੍ਹਾਉਣ ਨਾਲ, ਤੀਰਥਾਂ ਉੱਤੇ ਇਸ਼ਨਾਨ ਕਰਨ ਨਾਲ, ਰਮਤੇ ਸਾਧੂਆਂ ਵਾਂਗ ਸਾਰੀ ਧਰਤੀ ਗਹਿਣ ਨਾਲ, ਕਿਸੇ ਚਤੁਰਾਈ ਸਿਆਣਪ ਨਾਲ, ਬਹੁਤਾ ਦਾਨ ਦੇਣ ਨਾਲ ਤੂੰ ਕਿਸੇ ਜੀਵ ਦੇ ਵੱਸ ਵਿੱਚ ਨਹੀਂ ਆਉਂਦਾ ਅਤੇ ਕਿਸੇ ਉੱਤੇ ਰੀਝਦਾ ਨਹੀਂ ਹੈ। ਹੁਣ ਇੱਥੇ ਸਮਝਣ ਵਾਲੀ ਇਹ ਗੱਲ ਹੈ ਕਿ ਜੇ ਆਪਾਂ ਇਹ ਪੰਕਤੀ ਜਿਹੜੀ ਹੈਗੀ ਆ, ਜਿਹੜਾ ਸ਼ਬਦ ਹੈਗਾ, ਉਹ ਪਰਮੇਸ਼ਰ 'ਤੇ ਲਾ ਦਿੱਤਾ ਹੈ। ਪ੍ਰਭੂ ਦਾ ਮਤਲਬ ਪਰਮੇਸ਼ਰ ਹੁੰਦਾ ਹੈ। ਜਿਨ੍ਹਾਂ ਨੂੰ ਸੱਚ ਦਾ ਗਿਆਨ ਹੈ, ਉਹਨਾਂ ਦੀ ਇੱਛਾ ਸ਼ਕਤੀ ਜਿਹੜਾ ਉਹ ਹੁਕਮ ਹੈਗਾ, ਉਹ ਹੀ ਪ੍ਰਭੂ ਹੈ, ਉਹਨੂੰ ਹੀ ਪਾਰ ਬ੍ਰਹਮ, ਹੀ ਪਰਮੇਸ਼ਰ ਕਿਹਾ। ਸਮਝਣ ਵਾਲੀ ਗੱਲ ਇਹ ਹੈ ਕਿ ਕੋਈ ਪਰਮੇਸ਼ਰ ਨੂੰ ਵੇਦ, ਜਿਹਨੂੰ ਆਲਰੇਡੀ ਗਿਆਨ, ਉਹਨੂੰ ਵੇਦ ਪੜ੍ਹਾਉਣ ਦਾ ਕੀ ਫਾਇਦਾ ਹੈਗਾ? ਜਿਹਨੂੰ ਆਲਰੇਡੀ ਪਹਿਲਾਂ ਹੀ ਗਿਆਨ ਹੈਗਾ, ਉਹਨੂੰ ਤੀਰਥ 'ਤੇ ਨਹਾਉਣ ਦਾ ਕੀ ਫਾਇਦਾ ਹੈਗਾ? ਹੁਣ ਜਿਹਨੂੰ ਗਿਆਨ ਹੁੰਦਾ, ਉਹ ਇਹੋ ਜਿਹਾ ਕੰਮ ਥੋੜ੍ਹਾ ਕਰਦਾ ਹੈਗਾ। ਹੁਣ ਇੱਥੇ ਇਹਨਾਂ ਨੇ ਟਪਲਾ ਇਹਦੇ ਵਿੱਚ ਇਹ ਖਾਧਾ ਹੈ ਕਿ ਇਹ ਜਿਹੜੇ ਸਾਰੇ ਕੰਮ ਹੈਗੇ ਮਨ ਨੂੰ ਵੱਸ ਕਰਨ ਵਾਸਤੇ ਹੈਗੇ ਆ, ਮਨ ਨੂੰ ਕੰਟਰੋਲ, ਮਨ ਜੀਤੇ ਜਗ ਜੀਤ, ਮਨ ਨੂੰ ਜਿੱਤਣਾ ਹੈਗਾ, ਨਾ ਕਿ ਪਰਮੇਸ਼ਰ ਨੂੰ ਜਿੱਤਣਾ ਹੈਗਾ। ਪਰਮੇਸ਼ਰ ਜਿਹੜਾ ਹੈਗਾ ਉਹ ਤਾਂ ਸਾਰਿਆਂ ਦੀ ਰੱਖਿਆ ਕਰਦਾ, ਸਾਰਿਆਂ ਨੂੰ ਗਿਆਨ ਦੇਣ ਵਾਲਾ ਹੈ, ਸਾਰੀ ਸ੍ਰਿਸ਼ਟੀ ਉਹਦੇ ਹੁਕਮ ਵਿੱਚ ਹੈਗੀ। ਹੁਣ ਇੱਥੇ ਇਹਨਾਂ ਨੇ ਜਿਵੇਂ ਲਿਖਿਆ ਹੈਗਾ ਕਿ ਹੇ ਪ੍ਰਭੂ, ਤੂੰ ਵੇਦ ਪੜ੍ਹਾਉਣ ਦੇ ਨਾਲ ਜਾਂ ਤੀਰਥ ਉੱਤੇ ਇਸ਼ਨਾਨ ਕਰਨ ਨਾਲ ਤੇ ਤੂੰ ਵਸ ਨਹੀਂ ਆਉਂਦਾ ਹੈਗਾ। ਹੁਣ ਵਸ ਆਪਾਂ ਕਰਨਾ ਆਪਣੇ ਮਨ ਨੂੰ, ਕਿਸੇ ਹੋਰ ਨੂੰ ਨਹੀਂ ਕਰਨਾ। ਹਰੇਕ ਜੀਵ ਜਿਹੜਾ ਹੈਗਾ ਉਹ ਮਨ ਤੂੰ ਜੋਤ ਸਰੂਪ ਹੈ, ਆਪਣਾ ਮੂਲ ਪਛਾਣ। ਉਹਨੇ ਆਪਣਾ ਮੂਲ ਪਛਾਣਨਾ ਹੈਗਾ। ਉਹਦਾ ਜਿਹੜਾ ਮੂਲ ਹੈਗਾ ਅੰਦਰ ਜਿਹੜਾ ਸਾਹ ਲੈਂਦਾ ਉਹਦਾ ਮੂਲ ਹੈਗਾ। ਹੁਣ ਕਮੀ ਕੀ ਹੈਗੀ ਕਿ ਜਿਹੜਾ ਮਨ ਵਿੱਚ, ਹਿਰਦੇ ਵਿੱਚ ਜਿਹੜੀਆਂ ਇੱਛਾਵਾਂ ਪੈਦਾ ਹੋਈਆਂ ਹਨ, ਇੱਛਾਵਾਂ ਦੇ ਕਰਕੇ ਮਨ ਬਾਹਰ ਭਟਕਦਾ ਹੈਗਾ। ਹੁਣ ਬਾਹਰ ਭਟਕਦੇ ਮਨ ਨੂੰ ਅੰਦਰ ਲਿਆਉਣ ਦਾ ਇੱਕੋ ਇੱਕ ਤਰੀਕਾ ਹੈ, ਉਹ ਗੁਰਬਾਣੀ ਦਾ ਉਪਦੇਸ਼, ਗਿਆਨ ਕਾ ਬੱਧਾ ਮਨ ਰਹੇ, ਗੁਰ ਬਿਨ ਗਿਆਨ ਨਾ ਹੋਏ। ਕਿ ਜਿਹੜਾ ਗਿਆਨ ਮਨ ਨੂੰ ਬੰਨ੍ਹ ਸਕਦਾ ਹੈ ਤੇ ਜਿਹੜਾ ਗਿਆਨ ਉਹ ਗੁਰ ਤੋਂ ਬਗੈਰ ਨਹੀਂ ਹੋਣਾ। ਗੁਰ ਮੇਰਾ ਗਿਆਨ, ਗੁਰ ਹਿਰਦੇ ਧਿਆਨ, ਹਿਰਦੇ ਵਿੱਚ ਧਿਆਨ ਲਿਆਉਣਾ, ਹਿਰਦੇ ਵਿੱਚ ਜਿਹੜਾ ਸ਼ਬਦ ਦੀ ਵਿਚਾਰ ਕਰਨੀ ਆ, ਜਿਹੜਾ ਅੰਦਰ ਸਾਹ ਲੈਂਦਾ ਉਹਨੂੰ ਗੁਰ ਕਿਹਾ ਗਿਆ। ਜਿੰਨਾ ਚਿਰ ਆਪਾਂ ਉਹਦੇ ਵਿੱਚ ਧਿਆਨ ਨਹੀਂ ਲਾਉਂਦੇ, ਉਹਦੇ ਨਾਲ ਸ਼ਬਦ ਦੀ ਵਿਚਾਰ ਨਹੀਂ ਕਰਦੇ, ਉਹਦਾ ਗਿਆਨ ਘੱਟ ਹੋਣ ਕਰਕੇ ਉਹਦਾ ਮਨ ਹੀ ਉਹਦੇ ਵੱਸ ਵਿੱਚ ਨਹੀਂ ਹੈ, ਉਹਦਾ ਧਿਆਨ ਹੀ ਉਹਦੇ ਵੱਸ ਵਿੱਚ ਨਹੀਂ ਹੈ। ਇਸ ਤਰ੍ਹਾਂ ਆਪਾਂ ਹਰੇਕ ਜੀਵ ਦਾ ਜਿਹੜਾ ਮਨ ਹੈਗਾ ਉਹਦੇ ਕੰਟਰੋਲ ਵਿੱਚ ਨਹੀਂ ਹੈਗਾ, ਤੇ ਉਹਨੂੰ ਕੰਟਰੋਲ ਕਰਨ ਦਾ ਜਿਹੜਾ ਤਰੀਕਾ ਹੈ ਉਹ ਗੁਰਬਾਣੀ ਨੇ ਦੱਸਿਆ ਹੈ ਕਿ ਗੁਰ ਕੀ ਸੇਵਾ ਸ਼ਬਦ ਵਿਚਾਰ। ਜਿਹੜਾ ਵੀ ਸ਼ਬਦ ਦੀ ਵਿਚਾਰ ਕਰੇਗਾ ਗੁਰਬਾਣੀ ਦੇ ਸ਼ਬਦ ਦੀ, ਉਹਦਾ ਮਨ ਵਸ ਆਏਗਾ। ਨਹੀਂ ਦੂਸਰੇ ਜਿੰਨੇ ਵੀ ਜਿਹੜੇ ਹੋਰ ਕੰਮ ਹੈਗੇ ਉਹਨਾਂ ਦੇ ਨਾਲ ਮਨ ਵਸ ਨਹੀਂ ਆਉਂਦਾ ਹੈਗਾ। ਨਾ ਤੂੰ ਆਵੈ ਵਸ ਬਹੁਤ ਘਿਣਾਵਣੇ। ਮਨ ਇਹਨਾਂ ਤਰੀਕਿਆਂ ਨਾਲ ਵਸ ਨਹੀਂ ਆਉਣ ਵਾਲਾ ਹੈਗਾ, ਕਿਉਂਕਿ ਮਨ ਵਿੱਚ ਇੱਛਾਵਾਂ ਹੈਗੀਆਂ। ਜਿੰਨਾ ਚਿਰ ਆਪਾਂ ਨੂੰ ਮਨ ਵਿੱਚ ਗਿਆਨ ਨਹੀਂ ਪੈਦਾ ਹੁੰਦਾ, ਉਨਾ ਚਿਰ ਮਨ ਕੰਟਰੋਲ ਵਿੱਚ ਨਹੀਂ ਆ ਸਕਦਾ। ਆਪਣੇ ਵਿਚਾਰੋਂ ਪੇ ਅਸਵਾਰੀ ਕੀਜੈ, ਸਹਿਜ ਕੇ ਪਾਵੜੇ ਪੱਗ ਧਾਰ ਲੀਜੇ। ਗੁਰਬਾਣੀ ਦਾ ਬਚਨ ਹੈ ਕਿ ਜਿਹੜੇ ਅੰਦਰ ਵਿਚਾਰ ਪੈਦਾ ਹੁੰਦੇ, ਜਿਹੜੇ ਫੁਰਨੇ ਹੁੰਦੇ ਆ, ਉਹਨੂੰ ਆਪਣੇ ਕੰਟਰੋਲ ਵਿੱਚ ਕਰੋ। ਅਸਵਾਰੀ ਕਰਨ ਦਾ ਮਤਲਬ ਜਿਵੇਂ ਘੋੜੇ 'ਤੇ ਸਵਾਰੀ ਕਰੀਦੀ, ਉਹ ਵਿਚਾਰਾਂ 'ਤੇ ਸਵਾਰੀ ਕਰਨ ਦਾ ਮਤਲਬ ਹੈ ਕਿ ਆਪਣੇ ਵਿਚਾਰਾਂ ਨੂੰ ਦੇਖੋ ਕਿ ਇਹ ਵਿਚਾਰ ਕਿੱਧਰ ਲੈ ਕੇ ਜਾ ਰਹੇ ਹਨ। ਸਹਿਜ ਕੇ ਪਾਵੜੇ ਪੱਗ ਧਾਰ ਲਈ। ਜੇ ਆਪਾਂ ਉਹਨਾਂ ਨੂੰ ਪਰਖਣਾ ਸ਼ੁਰੂ ਕਰ ਦਾਂਗੇ, ਵਿਚਾਰਾਂ ਨੂੰ ਸਮਝਣਾ ਸ਼ੁਰੂ ਕਰ ਦੇਵਾਂਗੇ, ਤੇ ਆਪਣੀ ਜਾਗਰਤ ਅਵਸਥਾ ਹੋ ਸਕਦੀ ਹੈ, ਤਾਂ ਆਪਣਾ ਨਿੱਜ ਘਰ ਵਿੱਚ ਧਿਆਨ ਲੱਗ ਸਕਦਾ ਹੈ, ਹਿਰਦੇ ਵਿੱਚ ਧਿਆਨ ਲੱਗ ਸਕਦਾ ਹੈ। ਹੁਣ ਜਿਹੜੇ ਹੋਰ ਦੂਸਰੇ ਤਰੀਕੇ ਹੈ, ਮਿੰਨਤਾਂ ਤਰਲੇ ਕਰਨੇ ਹੈਗੇ ਵੀ ਮੇਰੇ ਅੰਦਰ ਸ਼ਾਂਤੀ ਹੋ ਜਾਏ, ਤੇ ਉਹਦੇ ਨਾਲ ਜਿਹੜਾ ਸ਼ਾਂਤੀ ਅੰਦਰ ਨਹੀਂ ਹੋ ਸਕਦੀ, ਕਿਉਂਕਿ ਅੰਦਰ ਜਿਹੜੇ ਵਿਚਾਰ ਆ, ਜਿਹੜੇ ਫੁਰਨੇ, ਉਹ ਤਾਂ ਰੁਕਦੇ ਨਹੀਂ ਹੈਗੇ। ਨਾ ਤੂੰ ਆਵੈ ਵਸ ਵੇਦ ਪੜ੍ਹਾਵੇ। ਹੁਣ ਨਾ ਜਿਹੜਾ ਇਹ ਮਨ ਵਸ ਆ ਸਕਦਾ ਹੈ, ਇਹਨੂੰ ਜਿੰਨੇ ਮਰਜ਼ੀ ਵੇਦ ਪੜ੍ਹਾ ਲਓ। ਪਾਠ ਪੜ੍ਹਿਓ ਔਰ ਵੇਦ ਵਿਚਾਰਿਓ, ਨਿਵਲ ਭੁੰਗਮ ਸਾਧੇ। ਪੰਚ ਜਨਾ ਸਿਓ ਸੰਗ ਨ ਛੁਟਕਿਓ, ਅਧਿਕ ਅਹੁ ਬੁੱਧੀ ਬਾਧੇ। ਪਿਆਰੇ ਇਨ ਵਿਧ ਮਿਲਣ ਨ ਜਾਈ, ਮੈਂ ਕੀਏ ਕਰਮ ਅਨੇਕਾ।
ਹਾਰ ਪਰਿਓ ਸੁਆਮੀ ਕੈ ਦੁਆਰੈ ਦੀਜੇ ਬੁੱਧ ਵਿਵੇਕਾ। ਸਤਿਗੁਰ ਕਹਿ ਰਹੇ ਹਨ ਕਿ ਜੇ ਆਪਾਂ ਪਾਠ ਪੜ੍ਹਦੇ ਔਰ ਵੇਦ ਦੀ ਵਿਚਾਰ ਕਰਦੇ ਹਾਂ ਤੇ ਜਿਹੜੇ ਨਿਵਲ ਭੁੰਗਮ, ਜਿਹੜੇ ਜੋਗੀ, ਰੇਚਕ ਭੂਚਕ, ਹੋਰ ਕਈ ਤਰ੍ਹਾਂ ਦੀਆਂ ਉਹ ਕਿਰਿਆਵਾਂ ਕਰਦੇ ਹਨ, ਜਾਂ ਜਿਹੜੇ ਵੈਸ਼ਨੋ ਮੱਤ ਵਾਲੇ ਵੀ ਹਨ, ਉਹ ਵੀ ਵੱਖਰੇ ਵੱਖਰੇ ਤਰੀਕਿਆਂ ਨਾਲ ਇਹਦੀ ਵਿਚਾਰ ਕਰਦੇ ਹਨ। ਪਰ ਉਹਨਾਂ ਦੇ ਨਾਲ ਕਹਿੰਦੇ ਕਿ ਪੰਜ ਜਨਾਂ ਸਿਓ ਸੰਗ ਨਾ ਛੁਟਕਿਓ, ਉਹਨਾਂ ਦੇ ਨਾਲ ਫਿਰ ਵੀ ਜਿਹੜੇ ਪੰਜ ਵਿਕਾਰ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਉਹਨਾਂ ਤੋਂ ਪਿੱਛਾ ਨਹੀਂ ਛੁੱਟਿਆ, ਸਗੋਂ ਕਿ ਅਹੰ ਬੁੱਧੀ ਵਾਧੇ, ਸਗੋਂ ਕਿ ਹੋਰ ਹੰਕਾਰ ਵੱਧ ਗਿਆ ਕਿ ਮੈਂ ਧਰਮ ਦੇ ਕਰਮ ਕਰ ਰਿਹਾ ਹਾਂ, ਧਾਰਮਿਕ ਵਿਅਕਤੀ ਹਾਂ, ਗੁਰਦੁਆਰੇ ਜਾਂਦਾ ਹਾਂ, ਪਾਠ ਕਰਦਾ ਹਾਂ, ਪੂਜਾ ਕਰਦਾ ਹਾਂ, ਸੇਵਾ ਕਰਦਾ ਹਾਂ। ਕਹਿੰਦੇ ਪਿਆਰੇ ਇਨ ਵਿਧ ਮਿਲਣ ਨਾ ਜਾਈ, ਮੈਂ ਕੀਏ ਕਰਮ ਅਨੇਕਾ। ਹੁਣ ਸਤਿਗੁਰੂ ਜੀ ਕਹਿੰਦੇ ਕਿ ਅਸੀਂ ਅਨੇਕਾਂ ਇਹ ਕੰਮ ਕਰਕੇ ਦੇਖੇ ਹਨ, ਇਹਨਾਂ ਤਰੀਕਿਆਂ ਦੇ ਨਾਲ ਹਿਰਦੇ ਵਿੱਚ ਬੈਠਾ ਹੈਗਾ, ਸਾਹ ਲੈਂਦਾ ਹੈ, ਉਹਦੇ ਨਾਲ ਮਿਲਿਆ ਨਹੀਂ ਜਾ ਸਕਦਾ। ਹਾਰ ਪਰਿਓ ਸੁਆਮੀ ਕੇ ਦੁਆਰੇ, ਕਹਿੰਦੇ ਹਾਰ ਕੇ ਫਿਰ ਅਸੀਂ ਜਿਹੜਾ ਪਰਮੇਸ਼ਰ ਹੈ, ਜਿਹੜਾ ਹੁਕਮ ਆ, ਉਹਦੇ ਦੁਆਰੇ 'ਤੇ ਡਿੱਗ ਪਏ ਹਾਂ। ਦੀਜੇ ਬੁੱਧ ਵਿਵੇਕਾ, ਤੇ ਬੇਨਤੀ ਕਰ ਰਹੇ ਹਾਂ ਕਿ ਸਾਨੂੰ ਵਿਵੇਕ ਬੁੱਧ ਦੇਵੋ, ਜਿਹਦੇ ਨਾਲ ਜਿਹੜਾ ਮਨ ਵਸ ਵਿੱਚ ਆ ਸਕੇ। ਗੁਰਬਾਣੀ ਜਿਹੜੀ ਲਿਖੀ ਹੈ ਸਾਚੀ ਬਾਣੀ ਹੈ, ਇਹਦੇ ਵਿੱਚ ਜਿਹੜਾ ਵੀ ਕੋਈ ਵੀ ਗੁਰਮੁਖ ਬਣਦਾ ਉਹਨੇ ਪਹਿਲਾਂ ਸਾਰੇ ਉਹ ਦੂਸਰੇ ਕੰਮ ਕਰਕੇ ਦੇਖੇ ਹੁੰਦੇ ਹਨ, ਉਹ ਕਰਨ ਤੋਂ ਬਾਅਦ ਹੀ ਉਹਦੀ ਅਵਸਥਾ ਬਦਲੀ ਹੁੰਦੀ ਹੈ। ਇਸ ਕਰਕੇ ਜੇਕਰ ਗੁਰੂ ਸਾਹਿਬ ਇਹਦੇ ਵਿੱਚ ਉਪਦੇਸ਼ ਦੇ ਰਹੇ ਹਨ ਤਾਂ ਸਾਨੂੰ ਇਹ ਮੰਨਣਾ ਚਾਹੀਦਾ, ਸਾਨੂੰ ਉਹ ਕੰਮ ਛੱਡ ਦੇਣੇ ਚਾਹੀਦੇ ਹਨ ਜਿਹੜੇ ਗੁਰਬਾਣੀ ਛੱਡਣ ਨੂੰ ਕਹਿੰਦੀ ਹੈ, ਤਾਂ ਹੀ ਸਾਡੀ ਅਵਸਥਾ ਵਿੱਚ ਚੇਂਜ ਆ ਸਕਦੀ ਹੈ। ਪਰ ਜੇ ਆਪਾਂ ਉਹਦੀ ਬਜਾਏ ਜੋ ਕੁਛ ਸਤਿਗੁਰ ਸਾਹਿਬਾਨ ਨੇ ਕਿਹਾ ਹੈ ਉਹ ਤਾਂ ਕਰਨਾ ਨਹੀਂ ਹੈ, ਆਪਣੀ ਮਰਜ਼ੀ ਕਰਨੀ ਆ, ਫਿਰ ਹਿਰਦੇ ਵਿੱਚ ਸ਼ਾਂਤੀ ਸੁੱਖ ਨਹੀਂ ਪੈਦਾ ਹੋ ਸਕਦਾ। ਕਿ ਨਾ ਤੂੰ ਆਵੈ ਬਸ ਵੇਦ ਪੜ੍ਹਾਵਣੇ, ਜਿੰਨੇ ਮਰਜ਼ੀ ਮਨ ਨੂੰ ਵੇਦ ਦਾ ਮਤਲਬ ਗਿਆਨ ਵੀ ਹੁੰਦਾ ਹੈ, ਜਿੰਨੇ ਮਰਜ਼ੀ ਗਿਆਨ ਇਹਨੂੰ ਦੇ ਲਓ, ਸੰਸਾਰੀ ਗਿਆਨ, ਪਰ ਜਿੰਨਾ ਚਿਰ ਗੁਰਬਾਣੀ ਦਾ ਉਪਦੇਸ਼ ਨਹੀਂ ਲੈਂਦੇ, ਉਹਨੂੰ ਲੈ ਕੇ ਮੰਨਦੇ ਨਹੀਂ, ਉਹਦੇ ਅਨੁਸਾਰ ਚੱਲਦੇ ਨਹੀਂ, ਉਨਾ ਚਿਰ ਜਿਹੜਾ ਇਹ ਵਸ ਨਹੀਂ ਆ ਸਕਦਾ। ਜੇ ਵਸ ਕਰਨਾ ਤਾਂ ਸਿਰਫ ਆਪਣੇ ਮਨ ਨੂੰ ਵਸ ਕਰਨਾ ਹੈ। ਉਹੀ ਆਪਣੇ ਮਨ ਵਿੱਚ ਮਾਇਆ ਦੇ ਫੁਰਨੇ ਆ ਅਤੇ ਫੁਰਨਿਆਂ ਦੇ ਕਰਕੇ ਆਪਣਾ ਧਿਆਨ ਬਾਹਰ ਭਟਕਦਾ ਹੈ, ਭਟਕਣ ਦੇ ਕਰਕੇ ਆਪਣੇ ਹਿਰਦੇ ਵਿੱਚ ਅਸ਼ਾਂਤੀ ਹੈ। ਨਾ ਤੂੰ ਆਵੈ ਬਸ ਤੀਰਥ ਨਹਾਈਏ, ਤੀਰਥਾਂ 'ਤੇ ਨਹਾਉਣ ਦੇ ਨਾਲ ਵੀ ਤੂੰ ਵਸ ਨਹੀਂ ਆਉਂਦਾ। ਹੁਣ ਇਸੇ ਕਰਕੇ ਲੋਕ ਤੀਰਥਾਂ 'ਤੇ ਨਹਾਉਂਦੇ ਫਿਰਦੇ ਹੈਗੇ ਆ ਕਿ ਸਾਡਾ ਜਿਹੜਾ ਮਨ ਸ਼ੁੱਧ ਹੋ ਜਾਊਗਾ। ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਤੀਰਥ ਸ਼ਬਦ ਵਿਚਾਰ ਅੰਤਰੇ ਗਿਆਨ ਹੈ। ਹੁਣ ਗੁਰਬਾਣੀ ਕਹਿੰਦੀ ਜੇ ਤੀਰਥ ਨਹਾਉਣ ਜਾਣਾ ਹੈਗਾ ਤਾਂ ਉਹ ਸ਼ਬਦ ਵਿਚਾਰ ਕਰਨੀ ਹੈਗੀ ਹਿਰਦੇ ਵਿੱਚ, ਅਤੇ ਉੱਥੋਂ ਜਿਹੜਾ ਗਿਆਨ ਮਿਲਦਾ ਹੈਗਾ ਉਹਦੇ ਨਾਲ ਇਹਨੂੰ ਨਿਭਾਉਣਾ ਹੈ। ਪਰ ਅਸੀਂ ਉਹਨੂੰ ਨਿਭਾਉਣ ਦੀ ਬਜਾਏ ਪਿੰਡਾ ਧੋਣ ਨੂੰ ਹੀ ਜਿਹੜਾ ਆਪਣੀ ਸੁੱਚਮ ਵਰਤੀ ਜਾਂਦੇ ਕਿ ਇਹ ਨਾਲ ਸ਼ੁੱਧ ਹੋ ਜਾਏਗਾ, ਇਹਦੇ ਨਾਲ ਸ਼ੁੱਧ ਨਹੀਂ ਹੋਣਾ, ਕਿਉਂਕਿ ਮਨ ਧੋਵੋ ਸ਼ਬਦ ਲਾਗੂ ਹਰ ਸਿਉ ਰਹੋ ਚਿਤ ਲਾਇ। ਜੇ ਮਨ ਨੂੰ ਧੋਣਾ ਤਾਂ ਸ਼ਬਦ ਨਾਲ ਲੱਗਣਾ ਪਵੇਗਾ। ਸ਼ਬਦ ਨਾਲ ਲੱਗਣ ਦਾ ਮਤਲਬ ਹੁੰਦਾ ਸ਼ਬਦ ਵਿੱਚੋਂ ਸਮਝਣਾ ਪਵੇਗਾ ਕਿ ਸਤਿਗੁਰੂ ਜੀ ਕੀ ਕਹਿ ਰਹੇ ਹਨ। ਨਾ ਤੂੰ ਆਵੈ ਵਸ ਧਰਤੀ ਧਾਈਐ, ਤੇ ਨਾ ਧਰਤੀਆਂ 'ਤੇ ਘੁੰਮਣ ਦੇ ਨਾਲ ਕੋਈ ਕਿਤੇ, ਜਿਵੇਂ ਜੋਗੀ ਵੀ ਇੱਧਰ ਉੱਧਰ ਘੁੰਮਦੇ ਰਹਿੰਦੇ ਸੀ ਜਾਂ ਹੋਰ ਵੀ ਜਿੰਨੇ ਵੀ ਧਾਰਮਿਕ ਵਿਅਕਤੀ ਹੈਗੇ, ਉਹ ਕਦੀ ਕਿਸੇ ਗੁਰਦੁਆਰੇ ਕਦੀ ਕਿਸੇ ਗੁਰਦੁਆਰੇ, ਉਹਨਾਂ ਦਾ ਘੁੰਮਣ ਦਾ ਮਤਲਬ ਤਾਂ ਇੰਨਾ ਕੁ ਹੁੰਦਾ ਕਿ ਕਿਤੇ ਕੋਈ ਗੁਰਮੁਖ ਮਿਲ ਜਾਏ ਜਿਹਦੇ ਨਾਲ ਗਿਆਨ ਹੋ ਜਾਏ, ਜਾਂ ਆਪਾਂ ਕਹਿ ਲਓ ਕਿ ਆਪਾਂ ਗੁਰਦੁਆਰਿਆਂ ਦੀਆਂ ਇਹ ਯਾਤਰਾਵਾਂ ਕਰਦੇ ਫਿਰਦੇ ਹੈਗੇ ਆ ਅਤੇ ਧਰਤੀ ਧੋਣਾ ਹੈਗਾ। ਧਰਤੀ ਧੋਣ ਦਾ ਮਤਲਬ ਇਹ ਬਾਹਰ ਮੁਖੀ ਧਿਆਨ ਹੈ, ਇਹਦੇ ਨਾਲ ਅੰਦਰ ਦੀ ਅਵਸਥਾ ਨਹੀਂ ਚੇਂਜ ਹੋਣੀ, ਅਤੇ ਜੇ ਅੰਦਰ ਦੀ ਅਵਸਥਾ ਚੇਂਜ ਕਰਨੀ ਹੈ ਤਾਂ ਗੁਰਬਾਣੀ ਦੇ ਉਪਦੇਸ਼ ਨੂੰ ਲੈਣਾ ਪਵੇਗਾ। ਨਾ ਤੂੰ ਆਵੈ ਵਸ ਕਿਤੇ ਸਿਆਣਪੈ, ਨਾ ਤੂੰ ਆਵਹਿ ਵਸ ਬਹੁਤਾ ਦਾਨ ਦੇ, ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੇ ਵਸ ਭਗਤਾਂ ਤਾਣ ਤੇਰਾ। ਸਤਿਗੁਰੂ ਜੀ ਉਪਦੇਸ਼ ਕਰਦੇ ਹਨ ਕਿ ਤੂੰ ਬਹੁਤੀ ਸਿਆਣਪਾਂ ਜੇ ਚਤੁਰਾਈਆਂ ਕੋਈ ਕਰੇ ਤਾਂ ਵੀ ਤੂੰ ਵਸ ਵਿੱਚ ਨਹੀਂ ਆਉਂਦਾ। ਤਾਂ ਹੀ japji sahib ਵਿੱਚ ਆਪਾਂ ਰੋਜ਼ ਪੜ੍ਹਦੇ ਹਾਂ, ਸੋਚੈ ਸੋਚ ਨਾ ਹੋਵਈ ਜੇ ਸੋਚੀ ਲੱਖ ਵਾਰ। ਜੇ ਲੱਖਾਂ ਵਾਰ ਵੀ ਆਪਾਂ ਸੋਚੀ ਜਾਈਏ ਵੀ ਸਾਨੂੰ ਸੱਚ ਦੀ ਸਮਝ ਆ ਜਾਏਗੀ, ਜਾਂ ਕੋਈ ਹੋਰ ਕੰਮ ਬਾਰੇ ਸੋਚੀ ਜਾਈਏ, ਤਾਂ ਉਹਦੇ ਨਾਲ ਸੋਚਿਆ ਸੋਚ ਨਾ ਹੋਵੇ ਜੇ ਸੋਚੀ ਲੱਖ ਵਾਰ, ਉਹਦੇ ਨਾਲ ਜੋ ਆਪਾਂ ਸੋਚਦੇ ਹਾਂ ਉਹ ਨਹੀਂ ਹੁੰਦਾ। ਕਿਉਂਕਿ ਹਰ ਜੀਉ ਭਾਵੈ ਸੋਈ ਜੀਉ ਕਰਨ, ਜਿਨ੍ਹਾਂ ਨੇ ਸਰੀਰ ਲਿਆ ਹੋਇਆ ਹੈ, ਜੋ ਹੁਕਮ ਨੂੰ ਭਾਉਂਦਾ ਹੈ ਉਹਦੇ ਅਨੁਸਾਰ ਹੀ ਹੁੰਦਾ ਹੈ, ਆਪਣੀ ਮਰਜ਼ੀ ਅਨੁਸਾਰ ਨਹੀਂ ਹੁੰਦਾ ਹੈ। ਪਰ ਆਪਣੀ ਮਰਜ਼ੀ ਅਨੁਸਾਰ ਸੋਚਦੇ ਆਪਾਂ ਜ਼ਰੂਰ ਹਾਂ, ਪਰ ਹੁੰਦਾ ਉਹ ਹੈ ਜੋ ਪਰਮੇਸ਼ਰ ਨੂੰ ਭਾਉਂਦਾ ਹੈ। ਏ ਮਨ ਸੁੰਦਰ ਆਪਣਾ ਹਰ ਨਾਮ ਮਜੀਠੇ ਰੰਗਰੀ, ਤਿਆਗ ਸਿਆਣਪ ਚਾਤਰੀ ਤੂੰ ਜਾਣ ਗੋਪਾਲੇ ਸੰਗਰੀ। ਬੁੱਧੀ ਨੂੰ ਇਹ ਉਪਦੇਸ਼ ਕੀਤਾ ਗਿਆ ਹੈ, ਮਨ ਹੈਗਾ ਇਹਨੂੰ ਸੁੰਦਰ ਬਣਾ ਲਾ, ਹਰ ਨਾਮ ਮਜੀਠੇ ਰੰਗਰੀ। ਤੇ ਹਰ ਦਾ ਨਾਮ ਜਿਹੜਾ ਸੱਚ ਦਾ ਗਿਆਨ ਹੈ ਉਹ ਪੱਕਾ ਰੰਗ ਹੈ, ਉਹਦੇ ਵਿੱਚ ਇਹਨੂੰ ਰੰਗ ਲਾ, ਬੁੱਧੀ ਨੂੰ ਉਪਦੇਸ਼ ਹੈਗਾ। ਤਿਆਗ ਸਿਆਣਪ ਚਾਤਰੀ, ਜਿੰਨੀਆਂ ਵੀ ਚਤੁਰਾਈਆਂ ਸਿਆਣਪਾਂ ਉਹਨਾਂ ਨੂੰ ਤਿਆਗ ਦੇ, ਤੂੰ ਜਾਣ ਗੋਪਾਲੇ ਸੰਗਰੀ। ਤੂੰ ਇਹ ਜਾਣ ਲੈ ਕਿ ਜਿਹੜਾ ਹਿਰਦੇ ਵਿੱਚ ਸਾਹ ਲੈਂਦਾ ਹੈ ਉਹ ਗੋਪਾਲ ਜਿਹੜਾ ਹੈਗਾ, ਉਹਨੂੰ ਹੀ ਹਰ ਕਿਹਾ, ਉਹਨੂੰ ਹੀ ਰਾਮ ਹੈ, ਉਹ ਤੇਰੇ ਸੰਗ ਹੈਗਾ, ਦੂਰ ਨਹੀਂ ਹੈ ਕਿਤੇ। ਪਰ ਜੇ ਇਹ ਗੱਲ ਆਪਾਂ ਮੰਨ ਲਈਏ ਤਾਂ ਫਿਰ ਆਪਾਂ ਕੋਈ ਗਲਤ ਕੰਮ ਕਰ ਹੀ ਨਹੀਂ ਸਕਦੇ। ਪਰ ਆਪਾਂ ਗੁਰਬਾਣੀ ਨੂੰ ਸੱਚ ਮੰਨ ਕੇ ਉਹਦੇ ਅਨੁਸਾਰ ਚੱਲਦੇ ਹੀ ਨਹੀਂ ਹੈਗੇ। ਇਸ ਕਰਕੇ ਸਿਆਣਪਾਂ ਨੂੰ ਛੱਡਾਂਗੇ, ਗੁਰਬਾਣੀ ਦੇ ਉਪਦੇਸ਼ ਨੂੰ ਲੈ ਕੇ ਗੁਰਬਾਣੀ ਅਨੁਸਾਰ ਜੀਵਨ ਜੀਵਾਂਗੇ, ਹੁਕਮ ਵਿੱਚ ਚੱਲਾਂਗੇ, ਤਾਂ ਜਾ ਕੇ ਇਹ ਮਨ ਜਿਹੜਾ ਵਸ ਹੋ ਸਕਦਾ ਹੈ।
ਦਸ ਦਿਸ ਖੋਜਤ ਮੈਂ ਫਿਰਿਓ, ਜਤ ਦੇਖੋ ਤਤ ਸੋਈ, ਮਨ ਵਸ ਆਵੈ ਨਾਨਕਾ ਜੇ ਪੂਰਨ ਕਿਰਪਾ ਹੋਏ। ਜਿਵੇਂ ਉਹਦੇ ਵਿੱਚ ਧਰਤੀ ਧਾਈਏ ਆਇਆ ਸੀ, ਇਸ ਸ਼ਬਦ ਵਿੱਚ ਆਇਆ ਕਿ ਜੇ ਦਸਾਂ ਦਿਸ਼ਾਵਾਂ ਵਿੱਚ ਵੀ ਕੋਈ ਖੋਜਦਾ ਫਿਰੇ, ਜਤ ਦੇਖੋ ਤਤ ਸੋਈ, ਪਰ ਜਿੱਧਰ ਵੀ ਦੇਖਦੇ ਉੱਧਰ ਹੀ ਸੱਚ ਹੀ ਸੱਚ ਹੈਗਾ। ਪਰਮੇਸ਼ਰ ਦਾ ਜਿਹੜਾ ਹੁਕਮ ਹੈ ਉਹ ਸਰਵ ਵਿਆਪੀ ਹੈ, ਜਾਂ ਹਰੇਕ ਜੀਵ ਦੇ ਵਿੱਚ ਜਿਹੜਾ ਸਾਹ ਲੈਂਦਾ ਹੈ, ਜਿਹੜੀ ਜੋਤ ਹੈਗੀ ਆ, ਉਹ ਸੱਚ ਸਰੂਪ ਹੀ ਹੈਗੀ, ਉਹ ਸੱਚ ਦਾ ਹੀ ਰੂਪ ਹੈਗੀ ਆ। ਮਨ ਵਸ ਆਵੇ ਨਾਨਕ। ਹੁਣ ਜਿਹੜਾ ਮਨ ਵਸ ਆਉਣਾ ਹੈਗਾ ਤਾਂ ਵਸ ਆਉਣਾ ਜੇ ਪੂਰਨ ਕਿਰਪਾ ਹੋਵੇ, ਜਦੋਂ ਜੇ ਪਰਮੇਸ਼ਰ ਦੀ ਪੂਰਨ ਇਹਦੇ ਤੇ ਬਖਸ਼ਿਸ਼ ਹੋਵੇ। ਹੁਣ ਪੂਰਨ ਬਖਸ਼ਿਸ਼ ਤਾਂ ਹੋਊਗੀ ਜੇ ਗੁਰਬਾਣੀ ਦਾ ਉਪਦੇਸ਼ ਸੁਣ ਕੇ ਮੰਨੂਗਾ, ਉਹਦੇ ਅਨੁਸਾਰ ਚੱਲੂਗਾ। ਪਰ ਜੇ ਆਪਣੀ ਮਨ ਦੀ ਮਰਜ਼ੀ ਪਿੱਛੇ ਆਪਾਂ ਚੱਲਦੇ ਹਾਂ ਤੇ ਜਿਹੜਾ ਮਨ ਇਹ ਆਪਣੇ ਕਾਬੂ ਵਿੱਚ ਨਹੀਂ ਆਉਂਦਾ ਹੈਗਾ। ਨਾ ਤੂੰ ਆਵਹਿ ਵਸ ਬਹੁਤਾ ਦਾਨ ਦੇ, ਸਭ ਕੋ ਤੇਰੇ ਵਸ ਅਗੰਮ ਅਗੋਚਰਾ, ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਇਸ ਤਰ੍ਹਾਂ ਵੀ ਵਸ ਨਹੀਂ ਆਉਂਦਾ ਕਿ ਦੂਸਰਿਆਂ ਨੂੰ ਜਿਵੇਂ ਕੋਈ ਲੋਕ ਦਾਨ ਪੁੰਨ ਦਾਨ ਦਿੰਦੇ ਹਨ, ਦੂਸਰਿਆਂ ਦੀ ਹੈਲਪ ਕਰਨੀ ਹੈਗੀ, ਉਹਨੂੰ ਦਾਨ ਦੇਣਾ ਸਮਝਦੇ, ਪਰ ਗੁਰਬਾਣੀ ਵਿੱਚ ਬਚਨ ਆਉਂਦਾ ਹੈ, ਦਇਆ ਜਾਣੇ ਜੀ ਕੀ ਕਿਛ ਪੁੰਨ ਦਾਨ ਕਰੇ। ਆਤਮਾ ਦਾ ਗਿਆਨ ਜਿਹੜਾ ਦੇਣਾ ਉਹ ਅਸਲੀ ਦਾਨ ਗੁਰਬਾਣੀ ਉਹਨੂੰ ਮੰਨਦੀ ਹੈ ਤੇ ਉਹਨੂੰ ਪੁੰਨ ਦਾਨ ਮੰਨਦੀ ਹੈ। ਜੇ ਕਿਸੇ ਨੇ ਕਰਨਾ ਹੈ, ਆਤਮ ਗਿਆਨ ਲੈਣਾ ਹੈ, ਪਹਿਲਾਂ ਗੁਰਬਾਣੀ ਦੇ ਉਪਦੇਸ਼ ਨਾਲ ਸਮਝ ਕੇ ਆਪਣੇ ਆਪ ਨੂੰ ਜਾਣਨਾ ਹੈ, ਫਿਰ ਉਹੀ ਗਿਆਨ ਦੂਸਰਿਆਂ ਨੂੰ ਵੀ ਕਰਾਉਣਾ ਹੈ, ਉਹਨੂੰ ਗੁਰਬਾਣੀ ਦਾਨ ਮੰਨਦੀ ਹੈ। ਬਾਕੀ ਜਿਹੜੇ ਦਾਨ ਹੈ ਉਹਨੂੰ ਕਿਹਾ ਗਿਆ ਹੈ ਕਿ ਤੀਰਥ ਤਪ ਦਇਆ ਦਤ ਦਾਨ, ਜੇ ਕੋ ਪਾਵੈ ਤਿਲ ਕਾ ਮਾਨ। ਜੇ ਮਾੜਾ ਮੋਟਾ ਵੀ ਕੋਈ ਦਾਨ ਜਿਹੜਾ ਕਰਦਾ ਹੈ ਤੇ ਉਹਦੇ ਨਾਲ ਹੀ ਉਹਨੂੰ ਹੰਕਾਰ ਹੋ ਜਾਂਦਾ ਕਿ ਮੈਂ ਬੜਾ ਦਾਨੀ ਹਾਂ। ਇਸ ਕਰਕੇ ਇਹ ਜਿਹੜਾ ਦਾਨ ਵੀ ਇੱਥੇ ਕੱਟਿਆ ਗਿਆ ਹੈ। ਤੂੰ ਭਗਤਾਂ ਕੈ ਵਸ ਭਗਤਾਂ ਤਾਣ ਤੇਰਾ। ਹੁਣ ਇਹ ਪੰਕਤੀ ਜਿਹੜੀ ਹੈਗੀ ਉਹ ਬੁੱਝਣ ਵਾਲੀ ਹੈਗੀ ਹੈ, ਬਹੁਤ ਇਹਦੇ ਵਿੱਚ ਗੂੜ੍ਹ ਗਿਆਨ ਹੈ ਕਿ ਸਭ ਕੋ ਤੇਰੇ ਵਸ ਅਗੰਮ ਗੋਚਰਾ, ਮਨ ਕਾ ਕਹਿਆ ਮਨਸਾ ਕਰੇ, ਇਹ ਮਨ ਪਾਪ ਪੁੰਨ ਚਰੇ। ਜੇ ਬੁੱਧੀ ਮਨ ਦਾ ਕਿਹਾ ਕਰਦੀ ਹੈ ਤਾਂ ਹੀ ਇਹ ਪਾਪ ਪੁੰਨ ਨੂੰ ਮੰਨਦੀ ਹੈਗੀ ਆ। ਹੁਣ ਇਸ ਕਰਕੇ ਸਭ ਕੋ ਤੇਰੇ ਵਸ, ਇਹ ਮਨ ਜਿਹੜਾ ਹੈਗਾ ਨਾ, ਇਹ ਆਪਾਂ ਆਪਣਾ ਮਨ ਆਪਣੇ ਕੰਟਰੋਲ ਵਿੱਚ ਨਹੀਂ ਹੈਗਾ, ਮਨ ਨੇ ਆਪਾਂ ਨੂੰ ਵਸ ਕੀਤਾ ਹੋਇਆ। ਸਭ ਕੋ ਤੇਰੇ ਵਸ ਅਗੰਮ ਅਗੋਚਰ। ਮਨ ਜਿਹੜਾ ਹੈਗਾ ਆਪਣੀ ਮਨੁੱਖੀ ਬੁੱਧੀ ਦੀ ਪਕੜ ਤੋਂ ਪਰੇ ਹੈਗਾ, ਇਸ ਕਰਕੇ ਉਹ ਅਗੰਮ ਅਗੋਚਰ ਹੈਗਾ। ਭਗਤਾਂ ਨੇ ਮਨ ਵਸ ਕੀਤਾ ਹੁੰਦਾ ਹੈ ਤੇ ਭਗਤਾਂ ਨੂੰ ਤਾਣ ਵੀ ਜਿਹੜਾ ਮਨ ਇਹ ਮਨ ਸ਼ਕਤੀ, ਇਹ ਮਨ ਸੀਓ, ਇਹ ਮਨ ਪੰਜ ਤੱਤ ਕੋ ਜੀਉ। ਇਹ ਮਨ ਸ਼ਕਤੀ ਵੀ ਹੈਗਾ ਤੇ ਇਹ ਮਨ ਜਿਹੜਾ ਹੈਗਾ ਸਿਆਣਾ ਵੀ ਹੋ ਸਕਦਾ ਹੈ। ਜਿੰਨਾ ਚਿਰ ਇਹ ਮਨ ਬਾਹਰਮੁਖੀ ਧਿਆਨ ਹੈ ਉਨਾ ਚਿਰ ਇਹ ਅਗਿਆਨੀ ਹੈ, ਪਰ ਮਨਮੁਖ ਹੈ। ਪਰ ਜਦੋਂ ਇਹ ਧਿਆਨ ਅੰਤਰਮੁਖੀ ਹੋ ਜਾਂਦਾ ਤਾਂ ਫਿਰ ਇਹ ਆਪਣੇ ਮੂਲ ਦੇ ਨਾਲ ਜੁੜ ਕੇ ਇਹ ਮਨਮੁਖ ਤੋਂ ਗੁਰਮੁਖ ਬਣ ਜਾਂਦਾ ਹੈਗਾ। ਤੇ ਭਗਤ ਜਦੋਂ ਉਹਨਾਂ ਨੇ ਆਪਣਾ ਮਨ ਵਸ ਕੀਤਾ ਹੁੰਦਾ ਤੇ ਉਹ ਗੁਰਮੁਖ ਹੁੰਦੇ ਹਨ। ਹੁਣ ਜਿਹੜੇ ਵੀ ਬੰਦੇ ਕੋਲ ਸੰਸਾਰੀ ਗਿਆਨ, ਪਹਿਲਾਂ ਤਾਂ ਆਪਣੇ ਕੋਲ ਸੰਸਾਰੀ ਗਿਆਨ ਹੀ ਹੁੰਦਾ, ਇਸ ਕਰਕੇ ਆਪਾਂ ਮਨਮੁਖ ਹੈ ਕਿ ਆਪਣੇ ਕੋਲ ਗੁਰਬਾਣੀ ਦਾ ਗਿਆਨ ਤਾਂ ਹੈ ਨਹੀਂ। ਪਰ ਜਦੋਂ ਇਹ ਮਨ ਗੁਰਬਾਣੀ ਦਾ ਗਿਆਨ ਲੈ ਲੈਂਦਾ ਹੈ ਤੇ ਇਹ ਗੁਰਮੁਖ ਬਣ ਜਾਂਦਾ, ਕਿਉਂਕਿ ਗੁਰੂ ਵਾਲਾ ਗਿਆਨ ਲੈ ਲਿਆ ਇਹਨੇ, ਗੁਰਬਾਣੀ ਦਾ ਉਪਦੇਸ਼ ਲੈ ਲਿਆ। ਹੁਣ ਇਹਦੇ ਕੋਲ ਦੋਨੇ ਗਿਆਨ ਹਨ, ਸੰਸਾਰੀ ਵੀ ਤੇ ਨਿਰਾਕਾਰੀ ਵੀ। ਜਦੋਂ ਕਿਸੇ ਦੇ ਨਾਲ ਬਾਹਰ ਵਿੱਚ ਇਹਨੇ ਫਿਰ ਗੱਲਬਾਤ ਕਰਦਾ ਹੈ ਜਾਂ ਦੂਸਰਿਆਂ ਨੂੰ ਇਹਦੇ ਬਾਰੇ ਗਿਆਨ ਦੇਣਾ ਜਾਂ ਸਮਝਣਾ ਸਮਝਾਉਣਾ ਹੈ ਜਾਂ ਵਿਚਾਰ ਕਰਨੀ ਹੈ, ਤਾਂ ਤੁਹਾਡੇ ਕੋਲ ਦੋਨੇ ਗਿਆਨ ਹੋਣੇ ਜ਼ਰੂਰੀ ਹਨ। ਹੁਣ ਜਦੋਂ ਨਿਰਾਕਾਰੀ ਗਿਆਨ ਨੂੰ ਸਮਝਾਉਣਾ ਤਾਂ ਸੰਸਾਰ ਦੀਆਂ ਐਗਜ਼ਾਮਪਲਾਂ, ਉਦਾਹਰਨਾਂ ਦੇਣੀਆਂ ਪੈਂਦੀਆਂ ਹਨ। ਜਿਵੇਂ ਕਿ ਸਗਲ ਬਨਸਪਤ ਮੇ ਬਸੰਤਰ, ਸਗਲ ਦੂਧ ਮੇ ਘੀਆ, ਐਸੇ ਹੀ ਹਰ ਬਸੇ ਨਿਰੰਤਰ, ਘਟ ਘਟ ਮਾਧੋ ਜੀਆ। ਕਹਿੰਦੇ ਜਿੱਦਾਂ ਬਨਸਪਤੀ ਦੇ ਵਿੱਚ ਅੱਗ ਹੈਗੀ ਆ ਤੇ ਦੁੱਧ ਵਿੱਚ ਮੱਖਣ ਹੈਗਾ, ਇਸੇ ਤਰ੍ਹਾਂ ਸਾਰਿਆਂ ਦੇ ਵਿੱਚ ਜਿਹੜਾ ਸੱਚ ਹੈਗਾ, ਜਿਹੜਾ ਅੰਦਰ ਸਾਹ ਲੈਂਦਾ ਹੈਗਾ, ਉਹ ਵਸਦਾ ਹੈ। ਤੇ ਸਿਰਫ ਆਪਾਂ ਨੂੰ ਖੋਜਣ ਦੀ ਲੋੜ ਹੈ, ਫਿਰ ਆਪਾਂ ਨੂੰ ਉਹਦਾ ਗਿਆਨ ਹੋ ਸਕਦਾ ਹੈ। ਕਹੋ ਨਾਨਕ ਬਿਨ ਆਪਾ ਖੋਜੈ, ਮਿਟੇ ਨਾ ਭਰਮ ਕੀ ਕਾਈ। ਜਿੰਨਾ ਚਿਰ ਆਪਾਂ ਆਪਣੇ ਆਪ ਦੀ ਖੋਜ ਨਹੀਂ ਕਰਦੇ, ਉਨਾ ਚਿਰ ਇਹ ਅਗਿਆਨਤਾ, ਭਰਮ ਮਿਟਦਾ ਨਹੀਂ ਹੈਗਾ। ਇਸੇ ਕਰਕੇ ਜਿਹੜਾ ਭਰਮ ਹੈਗਾ, ਹਉਮੈ ਮੋਹ ਭਰਮ ਭੈ ਭਾਰ। ਹਉਮੈ ਦੇ ਕਰਕੇ ਜਿੰਨਾ ਚਿਰ ਆਪਣੇ ਅੰਦਰ ਚਿੰਤਾ ਹੈਗੀ ਆ, ਚਿੰਤਾ ਜਾਏ ਮਿਟੇ ਹੰਕਾਰ। ਜੇ ਚਿੰਤਾ ਹੈ ਤਾਂ ਹੰਕਾਰ ਵੀ ਹੈਗਾ, ਤੇ ਭਰਮ ਦੀ ਪਛਾਣ ਹੈਗੀ ਆ। ਤੇ ਜੇ ਆਪਣੇ ਅੰਦਰ ਭੈ ਹੈਗਾ, ਡਰ ਹੈਗਾ, ਇਹਦਾ ਮਤਲਬ ਭਰਮ ਵੀ ਹੈਗਾ। ਤੇ ਇਸ ਕਰਕੇ ਜਿਹੜਾ ਇਹ ਸਾਰੀਆਂ ਚੀਜ਼ਾਂ ਜਿਹੜੀਆਂ ਹੈਗੀਆਂ ਗੁਰਬਾਣੀ ਦੇ ਉਪਦੇਸ਼ ਤੋਂ ਬਗੈਰ, ਗੁਰੂ ਦੀ ਕਿਰਪਾ ਤੋਂ ਬਗੈਰ, ਪਰਮੇਸ਼ਰ ਦੀ ਕਿਰਪਾ ਤੋਂ ਬਗੈਰ ਸਮਝ ਨਹੀਂ ਆਉਂਦੀਆਂ। ਮਨ ਨੂੰ ਵਸ ਕਰਨ ਦੀ ਗੱਲ ਕੀਤੀ ਗਈ ਤੇ ਭਗਤਾਂ ਨੇ ਮਨ ਜੀਤੇ ਜਗ ਜੀਤ, ਫਾਹੇ ਕਾਟੇ ਮਿਟੇ ਗਵਨ, ਫਤਿਹ ਭਈ ਮਨ ਜੀਤ। ਹੁਣ ਕਹਿੰਦੇ ਸਾਰੇ ਫਾਹੇ ਕੱਟੇ ਗਏ ਤੇ ਗਵਨ ਜਿਹੜਾ ਆਉਣਾ ਜਾਣਾ ਵੀ ਮਿਟ ਗਿਆ, ਤੇ ਫਤਿਹ ਭਈ ਮਨ ਜੀਤ। ਜਿਹਨੇ ਮਨ ਨੂੰ ਜਿੱਤ ਲਿਆ ਹੈਗਾ ਉਹਦੀ ਫਤਿਹ ਹੈ, ਉਹਦਾ ਹੈ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਉਹ ਫਿਰ ਹੁਕਮ ਦਾ ਹੀ ਖਾਲਸਾ ਹੁੰਦਾ, ਕਿਉਂਕਿ ਖਾਲਸਾ ਮੇਰਾ ਬੁੱਧ ਔਰ ਗਿਆਨ। ਫਿਰ ਉਹਦੀ ਫਤਿਹ ਹੈਗਾ ਤਾਂ ਉਹੀ ਵਾਹਿਗੁਰੂ ਦਾ ਖਾਲਸਾ ਹੈਗਾ, ਜਿਹੜਾ ਦਾਸ ਹੈਗਾ, ਪਰਮੇਸ਼ਰ ਦੇ ਹੁਕਮ ਅਨੁਸਾਰ ਚੱਲਣ ਵਾਲਾ ਜਿਹੜਾ ਹੁੰਦਾ ਹੈ, ਉਹ ਖਾਲਸਾ ਜਿਹੜਾ ਬੁੱਧ ਔਰ ਗਿਆਨ ਹੈਗਾ। ਬੁੱਧ ਔਰ ਗਿਆਨ ਨੂੰ ਕਿਹਾ ਗਿਆ, ਜਿਹਨੂੰ ਸੱਚ ਦਾ ਗਿਆਨ ਹੈ, ਆਤਮ ਗਿਆਨ ਹੈ, ਉਹੀ ਖਾਲਸਾ ਹੈਗਾ। ਤੇ ਉਹਨੇ ਮਨ ਨੂੰ ਵਸ ਕੀਤਾ ਹੈ। ਮਨ ਜੀਤੇ ਜਗ ਜੀਤ ਦਾ ਵੀ ਮਤਲਬ ਇਹ ਹੁੰਦਾ ਕਿ ਜਿਹਨੇ ਮਨ ਨੂੰ ਜਿੱਤ ਲਿਆ, ਆਪਣੀਆਂ ਇੱਛਾਵਾਂ ਨੂੰ ਜਿੱਤ ਲਿਆ, ਉਹਨੂੰ ਕਾਬੂ ਕਰ ਲਿਆ, ਉਹਦੇ ਅੰਦਰ ਫਿਰ ਮਾਇਆ ਦੀ ਤ੍ਰਿਸ਼ਨਾ ਹੀ ਨਹੀਂ ਹੈਗੀ। ਕਿ ਤ੍ਰਿਸ਼ਨਾ ਕਿਸੇ ਬਿਰਲੇ ਹੀ ਕੀ ਬੁਝੀ ਰਹੇ। ਜਿਹੜੀ ਤ੍ਰਿਸ਼ਨਾ ਮਾਇਆ ਦੇ ਅੰਦਰ ਇੱਛਾਵਾਂ, ਉਹ ਕਿਸੇ ਬਿਰਲੇ ਦੀਆਂ ਬੁੱਝਦੀਆਂ ਜਾਂ ਬਿਰਲੇ ਦੀਆਂ ਹੀ ਖਤਮ ਹੁੰਦੀਆਂ ਹਨ। ਖਤਮ ਹੁੰਦੀਆਂ ਹਨ ਗੁਰਬਾਣੀ ਦੇ ਉਪਦੇਸ਼ ਨੂੰ ਲੈ ਕੇ, ਸੁਣ ਕੇ, ਮੰਨ ਕੇ। ਕਬੀਰ ਮਨ ਨਿਰਮਲ ਭਇਆ ਜੈਸਾ ਗੰਗਾ ਨੀਰ, ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਹੁਣ ਜਿਹੜੇ ਸੰਸਾਰੀ ਵਿਦਵਾਨਾਂ ਦੇ ਅਰਥ ਕੀਤੇ ਹਨ, ਉਹਨਾਂ ਨੇ ਇਸ ਤਰ੍ਹਾਂ ਕੀਤੇ ਹਨ ਕਿ ਹੇ ਕਬੀਰ, ਜਦੋਂ ਮੇਰਾ ਮਨ ਗੰਗਾ ਦੇ ਸਾਫ਼ ਪਾਣੀ ਵਰਗਾ ਪਵਿੱਤਰ ਹੋ ਗਿਆ ਤਾਂ ਪਰਮਾਤਮਾ ਮੈਨੂੰ ਕਬੀਰ ਕਬੀਰ ਆਖ ਕੇ ਵਾਜਾਂ ਮਾਰਦਾ ਮੇਰੇ ਪਿੱਛੇ ਤੁਰਿਆ ਫਿਰਦਾ ਹੈ। ਹੁਣ ਇਹ ਬਿਲਕੁਲ ਗੁਰਬਾਣੀ ਦੇ ਉਪਦੇਸ਼ ਦੇ 100% ਉਲਟ ਗੱਲ ਹੈਗੀ ਆ। ਭਗਤ ਕਬੀਰ ਜੀ ਇਹ ਕਹਿ ਰਹੇ ਹਨ ਕਿ ਜਦੋਂ ਸਾਡਾ ਮਨ ਨਿਰਮਲ ਹੋ ਗਿਆ, ਨਿਰਮਲ ਦਾ ਮਤਲਬ ਹੈਗਾ ਮਨ ਦੇ ਵਿੱਚ ਮਾਇਆ ਦੀਆਂ ਇੱਛਾਵਾਂ ਨਹੀਂ ਰਹੀਆਂ, ਗੰਗਾ ਦੇ ਜਲ ਵਾਂਗੂ। ਹੁਣ ਗੰਗਾ ਜਲ ਦੀ ਵੀ ਗੁਰਬਾਣੀ ਵਿੱਚ ਵਿਆਖਿਆ ਹੈ, ਗੰਗਾ ਜਲ ਗੁਰ ਗੋਬਿੰਦ ਨਾਮ। ਸੱਚ ਦੇ ਗਿਆਨ ਨੂੰ ਗੰਗਾ ਜਲ ਕਿਹਾ, ਇੱਥੇ ਗੰਗਾ ਨੀਰ ਕਿਹਾ ਗਿਆ ਹੈ। ਜਿਹਨੂੰ ਸੱਚ ਦਾ ਗਿਆਨ ਹੋ ਜਾਂਦਾ ਹੈਗਾ, ਉਹਦਾ ਮਨ ਨਿਰਮਲ ਹੋ ਜਾਂਦਾ ਹੈਗਾ। ਪਾਛੇ ਲਾਗੋ ਹਰ ਫਿਰੇ ਕਹਿਤ ਕਬੀਰ ਕਬੀਰ। ਹੁਣ ਇਹਦਾ ਮਤਲਬ ਇਹ ਨਹੀਂ ਕਿ ਉਹਦੇ ਜਿਹੜਾ ਹੁਕਮ ਆ ਉਹਦੇ ਪਿੱਛੇ ਪਿੱਛੇ ਤੁਰਿਆ ਫਿਰਦਾ ਹੈ ਅਤੇ ਉਹਨੂੰ ਕਹਿੰਦਾ ਹੈ ਕਿ ਕਬੀਰ ਤੂੰ ਮੇਰੇ ਨਾਲ ਰਹਿ। ਇਸੇ ਤਰ੍ਹਾਂ ਇੱਥੇ ਵੀ ਆਪਣਾ ਮਨ ਦੀ ਹੀ ਗੱਲ ਕੀਤੀ ਗਈ ਹੈ। ਜਿਹੜਾ ਮਨ ਨੇ ਹੈਗਾ ਉਹਨੇ ਹੁਕਮ ਅਨੁਸਾਰ ਹੀ ਹੋਣਾ ਹੈਗਾ, ਨਾ ਕਿ ਹੁਕਮ ਨੂੰ ਉਹਦੇ ਪਿੱਛੇ ਪਿੱਛੇ ਲੱਗਣਾ ਹੈ। ਆਪਾਂ ਪਰਮੇਸ਼ਰ ਨੂੰ ਵੱਸ ਨਹੀਂ ਕਰਨਾ, ਪਰਮੇਸ਼ਰ ਦੇ ਹੁਕਮ ਵਿੱਚ ਚੱਲਣਾ ਹੈ। ਇੱਥੇ ਜੇ ਕਿਹਾ ਗਿਆ ਕਿ ਕਬੀਰ ਦੇ ਪਿੱਛੇ ਪਿੱਛੇ ਤੁਰਿਆ, ਇਹਦਾ ਮਤਲਬ ਕਿ ਜਿਹੜਾ ਰੱਬ ਛੋਟਾ ਹੋ ਗਿਆ, ਪਰਮੇਸ਼ਰ ਦਾ ਹੁਕਮ ਛੋਟਾ ਹੋ ਗਿਆ, ਭਗਤ ਵੱਡਾ ਹੋ ਗਿਆ। ਇੱਥੇ ਇਹ ਗੱਲ ਨਹੀਂ ਹੈ, ਨਾ ਕਦੀ ਹੁੰਦੀ ਹੈਗੀ ਆ। ਇਸੇ ਕਰਕੇ ਜਿਹੜੇ ਇਹ ਭਰਮ ਗਿਆਨੀ ਹੁੰਦੇ, ਇਹਨਾਂ ਨੇ ਇਹ ਝੂਠੀਆਂ ਇਹ ਸਟੋਰੀਆਂ ਜਾਂ ਕਹਾਣੀਆਂ ਫੈਲਾ ਦਿੰਦੇ ਹਨ। ਧਾਰਨਾ ਸੁਣੀ ਹੋਊਗੀ ਇਹ ਮਹਾਂਪੁਰਖਾਂ ਕੋਲੋਂ, ਜਿਹੜੇ ਇਹ ਕਹਿੰਦੇ ਹੁੰਦੇ ਸੀਗੇ ਕਿ ਭਗਤਾਂ ਨੇ ਰੱਬ ਵੱਸ ਕੀਤਾ ਪਿਆਰ ਦੀਆਂ ਪਾ ਕੇ ਡੋਰੀਆਂ, ਕਿ ਪਿਆਰ ਦੀਆਂ ਡੋਰੀਆਂ ਪਾ ਕੇ ਭਗਤ ਜਿਹੜੇ ਉਹ ਰੱਬ ਨੂੰ ਵੱਸ ਕਰ ਰਹੇ। ਭਗਤ ਰੱਬ ਨੂੰ ਵੱਸ ਨਹੀਂ ਕਰਦੇ, ਭਗਤ ਦਾਸ ਹੁੰਦੇ ਹਨ ਅਤੇ ਉਹ ਪਰਮੇਸ਼ਰ ਦੇ ਹੁਕਮ ਵਿੱਚ ਚੱਲਦੇ ਹਨ ਅਤੇ ਦੂਸਰਿਆਂ ਨੂੰ ਚੱਲਣ ਦਾ ਉਪਦੇਸ਼ ਕਰਦੇ ਹਨ। ਹੁਣ ਇਸੇ ਤਰ੍ਹਾਂ ਇੱਥੇ ਵੀ ਕਿਹਾ ਗਿਆ ਕਿ ਜਦੋਂ ਕਿਸੇ ਦਾ ਮਨ ਨਿਰਮਲ ਹੋ ਜਾਂਦਾ, ਉਹਨੂੰ ਸੱਚ ਦਾ ਗਿਆਨ ਹੋ ਜਾਂਦਾ, ਫਿਰ ਉਹ ਹੁਕਮ ਅਨੁਸਾਰ ਹੀ ਹੋ ਜਾਂਦਾ ਅਤੇ ਹੁਕਮ ਦੀ ਵਿਆਖਿਆ ਕਰਦਾ ਹੈ। ਹੁਕਮ ਨੂੰ ਵੱਸ ਨਹੀਂ ਕਰਨਾ ਹੈਗਾ, ਆਪਾਂ ਹੁਕਮ ਅਨੁਸਾਰ ਚੱਲਣਾ ਹੈ, ਕਿਉਂਕਿ ਆਪਣਾ ਮਨ ਆਪਣੇ ਵੱਸ ਵਿੱਚ ਨਹੀਂ ਹੈਗਾ। ਇਹਦੀ ਮਨ ਦੀ ਮਰਜ਼ੀ ਛੁਡਾ ਕੇ ਇਹਨੂੰ ਹੁਕਮ ਅਨੁਸਾਰ ਹੀ ਬਣਾਉਣਾ ਹੈ। ਹੁਕਮ ਅਨੁਸਾਰ ਹੀ ਜੇ ਬਣ ਜਾਵੇਗਾ, ਇਹਨੂੰ ਸੁੱਖ ਸ਼ਾਂਤੀ ਮਿਲ ਸਕਦੀ ਹੈ। ਹੋਰ ਆਪਾਂ ਬਾਹਰ ਕਿਸੇ ਨੂੰ ਵੱਸ ਨਹੀਂ ਕਰਨਾ ਹੈਗਾ। ਵੱਸ ਜੇ ਕਰਨਾ ਹੈਗਾ ਤੇ ਹਰੇਕ ਨੇ ਆਪਣੇ ਮਨ ਨੂੰ ਵੱਸ ਕਰਨਾ ਹੈਗਾ। ਅਤੇ ਮਨ ਨੂੰ ਵੱਸ ਕਰਨ ਦੇ ਜਿਹੜੇ ਤਰੀਕੇ ਹਨ ਇੱਥੇ ਜਿਹੜੇ ਦੱਸੇ ਕਿ ਤੀਰਥ 'ਤੇ ਨਹਾਉਣਾ ਜਾਂ ਵੇਦ ਪੜ੍ਹਾਉਣੇ ਜਾਂ ਹੋਰ ਉੱਦਾਂ ਹੀ ਤਰਲੇ ਮਿੰਨਤਾਂ ਕਰੀ ਜਾਣੀਆਂ ਜਾਂ ਧਰਤੀ 'ਤੇ ਵੱਖਰੀਆਂ ਵੱਖਰੀਆਂ ਜਗ੍ਹਾ 'ਤੇ ਜਾਣਾ ਜਾਂ ਸਿਆਣਪਾਂ ਨਾਲ ਜਾਂ ਦਾਨ ਦੇਣ ਦੇ ਨਾਲ, ਇਹਨਾਂ ਤਰੀਕਿਆਂ ਦੇ ਨਾਲ ਮਨ ਵੱਸ ਨਹੀਂ ਆਉਂਦਾ। ਇਸੇ ਕਰਕੇ ਕਿਹਾ ਹੈ ਕਿ ਇਸ ਮਨ ਕੋ ਕੋਈ ਖੋਜੋ ਭਾਈ, ਮਨ ਖੋਜੇ ਬਿਨ ਕਿਨ ਪਰਮ ਗਤੀ ਪਾਈ। ਕਿ ਇਸ ਮਨ ਨੂੰ ਖੋਜੋ, ਇਹਨੂੰ ਸਮਝੋ ਕਿ ਕੀ ਹੈਗਾ, ਕਿਵੇਂ ਕੰਮ ਕਰਦਾ ਹੈਗਾ। ਕਿ ਇਹ ਕੰਮ ਜਿੰਨਾ ਚਿਰ ਆਪਾਂ ਮਨ ਨੂੰ ਖੋਜਦੇ ਨਹੀਂ, ਉਨਾ ਚਿਰ ਆਪਾਂ ਨੂੰ ਪਰਮ ਗਤੀ ਨਹੀਂ ਮਿਲ ਸਕਦੀ, ਆਪਣੀ ਅਵਸਥਾ ਚੇਂਜ ਨਹੀਂ ਹੋ ਸਕਦੀ। ਜਿਹਨੂੰ ਕੋਈ ਕੁਐਸਚਨ ਹੋਵੇ ਤਾਂ ਉਹ ਆਪਣਾ ਕਮੈਂਟ ਛੱਡ ਸਕਦਾ ਹੈ, ਅਸੀਂ ਉਹਦਾ ਜਵਾਬ ਜਿਵੇਂ ਗੁਰੂ ਦਾ ਹੁਕਮ ਹੋਵੇਗਾ ਦੇਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।